ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ।
ਦੋਸਤੋ, ਅੱਜ ਇਹ ਵੀਡੀਓ ਬਣਾਉਣ ਲੱਗੇ ਆ, ਇਹਦਾ ਮੋਟਿਵ ਇਹ ਆ, ਜੋ ਵੀ ਆ ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ। ਦੋਸਤੋ, ਇਹ ਕਲੋਨੀ ਕੱਟਣ ਵਾਸਤੇ ਜਗ੍ਹਾ ਅੱਜ ਤੋਂ 20-25 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਇਹ 37 ਕਿੱਲਿਆਂ ਦਾ ਦਖਲ ਪਵਾਇਆ ਸੀ, ਜਿਹਦੇ ਵਿੱਚ 7 ਕਿੱਲੇ ਕਲੋਨੀ, ਭਗਵਾਨ ਵਾਲਮੀਕੀ ਜੀ ਦਾ ਇਹ ਝੰਡਾ ਮਹਾਰਾਜ ਜੀ ਦਾ ਲੱਗਾ ਹੋਇਆ, ਇਹ ਛੱਡਣ ਵਾਸਤੇ ਇੱਥੇ ਗਰੀਬ ਪਰਿਵਾਰਾਂ ਨੂੰ ਕਲੋਨੀ ਕੱਟਣ ਵਾਸਤੇ ਘਰ ਬਣਾਉਣ ਵਾਸਤੇ ਜਗ੍ਹਾ ਦਿੱਤੀ ਸੀ ਤੇ ਇਹ ਮੰਦਰ ਵਾਸਤੇ ਨਿਸ਼ਾਨ ਸਾਹਿਬ ਲਾਇਆ ਸੀ। ਸੋ ਜੋ ਇਹ ਨਿਸ਼ਾਨ ਸਾਹਿਬ ਲੱਗਾ ਵਾ, ਇਹਦੇ ਨਿਸ਼ਾਨ ਸਾਹਿਬ ਪੱਟਣ ਤੇ ਕਈ ਬੰਦਿਆਂ ਤੇ, ਪਿੰਡ ਦਿਆਂ ਤੇ ਨਾਮਜ਼ਦ ਪਰਚੇ ਹੋਏ। ਸੋ ਉਹਨਾਂ ਤੇ 14-14 ਦਿਨ ਦੀ ਮਾਣਯੋਗ ਅਦਾਲਤ ਨੇ ਸਜ਼ਾ ਵੀ ਕੀਤੀ ਤੇ 5-5 ਹਜ਼ਾਰ ਜੁਰਮਾਨਾ। ਸੋ ਉਹਦੀ ਮੇਰੇ ਕੋਲ ਨਕਲ ਪਈ ਆ ਕੇਸ ਦੀ। ਸੋ ਹੁਣ ਇਹ ਇਹਨਾਂ ਨੇ ਕੀ ਕੀਤਾ, ਜਿਹੜੀ ਗੱਲ ਮੈਂ ਤੁਹਾਡੇ ਨਾਲ ਮੁੱਦੇ ਦੀ ਗੱਲ ਕਰਨ ਲੱਗਾ ਕਿ ਦੋਸਤੋ, ਨਵੀਂ ਪੰਚਾਇਤ ਜਿਹੜੀ ਬਣੀ ਆ, ਇਹਨਾਂ ਨੇ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕਿਸੇ ਪ੍ਰਵਾਨਗੀ ਤੋਂ, ਕੋਈ ਅਫਸਰ DDPO ਜਾਂ ਕੋਈ BDPO ਸਾਹਿਬ ਤੋਂ ਬਿਨਾਂ, ਪੰਚਾਇਤ ਸਕੱਤਰ ਦੀ ਮਤੇ ਮਨਜ਼ੂਰੀ ਤੋਂ ਬਿਨਾਂ ਇਹਨਾਂ ਨੇ ਦੋਸਤੋ ਛੱਪੜ ਨਿਸ਼ਾਨ ਸਾਹਿਬ ਦੇ ਮੁੱਢ, ਤਾਂਹ ਨੂੰ ਰੱਖ ਥੋੜ੍ਹਾ ਜਿਹਾ, ਨਿਸ਼ਾਨ ਸਾਹਿਬ ਦੇ ਮੁੱਢ ਆਪਣੇ ਇਹ ਪੱਟ ਦਿੱਤਾ ਹੈਗਾ ਵਾ। ਸੋ ਨਾਲ ਹੀ ਇੱਧਰ ਤੁਸੀਂ ਘੁਮਾ ਕੇ ਦਿਖਾ ਦਿਓ ਕਿ ਆਹ ਦੇਖੋ ਛੱਪੜ ਆ, ਜਿਹੜਾ ਕਿ ਇੱਧਰ ਟੋਇਲਟਾਂ ਦਾ ਪਾਣੀ ਆਉਣਾ, ਗੰਦਾ ਪਾਣੀ ਆਉਣਾ, ਕੂੜਾ ਕਰਕਟ, ਇੱਧਰ ਕਰ, ਕੂੜਾ ਕਰਕਟ ਜੋ ਸਭ ਇੱਥੇ ਮੁੱਢ ਸੁੱਟਣ ਲਈ ਬਣਾਉਣਾ ਜਾ ਰਹੇ ਹੈਗੇ ਆ। ਪਸ਼ੂਆਂ ਦੇ ਹੱਡਾ ਰੋੜਾ ਸੁੱਟਣ ਲਈ ਜਗ੍ਹਾ ਬਣਾਉਣੀ ਆ, ਉਹ ਵੀ ਹੀ ਕਹਿੰਦੇ ਇੱਥੇ ਹੀ ਬਣਾਉਣੀ ਆ। ਸੋ ਚਲੋ ਅਸੀਂ ਇਹ ਕਿਹਾ ਵੀ ਚੰਗੇ ਕੰਮ ਲਈ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਆ, ਚੰਗੇ ਕੰਮ ਲਈ ਅਸੀਂ ਇਹਨਾਂ ਦੇ ਨਾਲ ਤੁਰਦੇ ਆ, ਖੜ੍ਹਦੇ ਆ, ਪਿੱਛੇ ਲੱਗ ਕੇ ਤੁਰਾਂਗੇ, ਇਹ ਅੱਗੇ ਲੱਗ ਜਾਣ, ਠੀਕ ਹੈ। ਪਰ ਸੋ ਅਸੀਂ ਇਹਨਾਂ ਨੂੰ ਬੇਨਤੀ ਇਹ ਕਰਦੇ ਆ ਕਿ ਜਿਹੜੀ 7 ਕਿੱਲਿਆਂ ਦੀ ਕਲੋਨੀ ਸੀ, ਉਹਦੇ ਵਿੱਚੋਂ ਸਿਰਫ ਕਰ ਕਰਾ ਕੇ ਇਹ 2.5 ਕਿੱਲੇ ਬਚੇ ਸੀਗੇ, ਜਿਹੜੇ ਕਿ ਇਹ ਵੀ ਬਹੁਤ ਲੰਮੇ ਸਮੇਂ ਤੋਂ ਪਏ ਸੀਗੇ। ਸੋ ਉਹ ਲੰਮੇ ਸਮੇਂ ਤੋਂ ਪਏ ਰਹਿਣ ਕਾਰਨ ਕਰਕੇ ਇਹਨਾਂ ਨੇ ਕਿਹਾ ਕਿ ਛੱਪੜ ਹੀ ਇੱਥੇ ਬਣਾ ਦਿੰਦੇ ਆ ਤੇ ਛੱਪੜ ਉੱਥੇ ਦਿੱਤਾ। ਬਿਨਾਂ ਮਨਜ਼ੂਰੀ ਤੋਂ ਉਹ ਛੱਪੜ ਵੀ ਪੂਰਿਆ ਵਾ। ਖਸਰਾ ਨੰਬਰ 52 ਨੰਬਰ ਦਾ ਹੈਗਾ ਵਾ, ਪਿੰਡ ਦੇ ਨਾਲ ਮੁੱਢ ਪੂਰ ਦਿੱਤਾ ਹੈਗਾ। ਸੋ ਉਹਨੂੰ ਪੂਰਨ ਤੇ ਅਸੀਂ ਇਹ ਇਹਨਾਂ ਨੂੰ ਮੰਗ ਰੱਖਦੇ ਹਾਂ। ਅਸੀਂ ਇਹ ਕਿਹਾ ਕਿ ਤੁਸੀਂ ਉਹ ਛੱਪੜ ਜਿਹੜਾ ਪੂਰ ਦਿੱਤਾ ਹੈਗਾ ਵਾ, ਉਹ ਇਹ ਗਰੀਬ ਪਰਿਵਾਰਾਂ ਦੀ ਜਿਹੜੀ ਜਗ੍ਹਾ ਰੱਖੀ ਸੀਗੀ, ਉਹਨਾਂ ਨੂੰ ਤੁਸੀਂ ਇੱਥੋਂ ਖਰਾਬ ਕਰ ਦਿੱਤੀ ਹੈਗੀ ਆ। ਤੇ ਉੱਥੇ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਉੱਥੇ ਵੀਡੀਓ ਬਣਾ ਕੇ ਵੀ, ਸੋ ਭਗਵਾਨ ਵਾਲਮੀਕ ਜੀ ਦਾ ਵੀ ਨਿਸ਼ਾਨ ਸਾਹਿਬ ਮਾਣ ਸਨਮਾਨ ਦੇ ਨਾਲ ਲਿਜਾ ਕੇ ਇੱਥੋਂ ਇੱਥੇ ਇਹਦੀ ਬੇਅਦਬੀ ਕਰ ਰਹੇ ਹੈਗੇ ਆ। ਸੋ ਬੜੀ ਮਾੜੀ ਗੱਲ ਆ ਇਹ। ਸੋ ਅਸੀਂ ਇਹ ਚਾਹੁੰਦੇ ਆ ਕਿ ਇਹਨਾਂ ਦੀ ਮਹਾਰਾਜ ਦੇ ਝੰਡੇ ਨੂੰ, ਨਿਸ਼ਾਨ ਸਾਹਿਬ ਨੂੰ ਉੱਥੇ ਲਿਜਾਇਆ ਜਾਵੇ, ਲਿਜਾ ਕੇ ਤੇ ਉੱਥੇ ਇਹਨਾਂ ਦਾ ਨਿਸ਼ਾਨ ਸਾਹਿਬ ਗੱਡਿਆ ਜਾਵੇ। ਸੋ ਜਿਹੜੀ ਜਗ੍ਹਾ ਛੱਡੀ ਆ ਭੰਡਾਲ ਬੇਟ ਰੋਡ ਤੇ ਛੱਪੜ ਪੂਰਿਆ ਹੈਗਾ, ਉਸ ਜਗ੍ਹਾ ਦੇ ਉੱਤੇ ਜਿੰਨੀ ਵੀ ਐਡਜਸਟ ਹੁੰਦੀ ਆ, ਅਸੀਂ ਕਹਿੰਦੇ ਜਿੰਨੀ ਇੱਥੇ ਬਚਦੀ, ਜਿਹੜਾ ਇੱਥੇ ਲੈਣਾ ਚਾਹੁੰਦੇ ਇੱਥੇ ਦਿੱਤੀ ਜਾਵੇ। ਸੋ ਇੱਥੇ ਵੀ 5-6 ਕਨਾਲਾਂ ਹੈਗੀਆਂ। ਸੋ ਜਿਹੜੀ ਬਾਕੀ ਉੱਥੇ ਦੀ ਕਿੱਲਾ 1.5 ਕਿੱਲਾ ਜ਼ਮੀਨ ਆ, ਅਸੀਂ ਕਿਹਾ ਉੱਥੇ ਜਿਹੜੀ ਆ ਉਹ ਗਰੀਬ ਪਰਿਵਾਰਾਂ ਨੂੰ, ਕੋਈ ਤਿੰਨ ਆਉਣ, ਚਾਰ ਆਉਣ, ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੂੰ ਜਿਹੜਾ ਇੱਥੇ ਤੁਸੀਂ ਨੁਕਸਾਨ ਕਰਤਾ ਵੀ ਉੱਥੇ ਦੇ ਦਿਓ। ਇਹਦੇ ਵਿੱਚ ਹਰਜ ਵੀ ਕੀ ਆ ਕਿ ਜੇ ਤੁਸੀਂ ਇੱਥੇ ਜਗ੍ਹਾ ਖਰਾਬ ਕੀਤੀ ਹੈਗੀ ਆ ਤੇ ਉੱਥੇ ਤੁਸੀਂ ਉਹ ਕਿਸੇ ਦਾ ਗਰੀਬ ਬੰਦਿਆਂ ਦਾ ਭਲਾ ਹੋ ਜਾਊਗਾ ਤੇ ਇੱਕ ਤੇ ਮਹਾਰਾਜ ਜੀ ਦਾ ਦਰਬਾਰ ਮੰਦਿਰ ਜੋ ਵੀ ਆਪਣਾ ਬਣੇਗਾ। ਸੋ ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਇਹਨਾਂ ਨੂੰ ਇੰਨਾ ਇਹ ਗਲਤ ਕੰਮ ਕਰਨ ਜਾ ਰਹੇ ਹੈਗੇ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂਗਾ, ਕੋਈ ਕਹਿਣ ਵਾਲਾ ਹੈ ਨਹੀਂ। ਇਹਨਾਂ ਦੇ ਉੱਤੇ ਕੋਈ ਪੰਚਾਇਤ ਤੇ ਕਾਨੂੰਨ ਨਾਂ ਦੀ ਚੀਜ਼ ਹੈ ਨਹੀਂ ਗੀ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਕਿ ਅਸੀਂ ਇਸ ਪਰਮਾਤਮਾ ਦੇ ਗੁਰੂ ਘਰ ਦੇ ਝੰਡੇ ਦੀ ਬੇਅਦਬੀ ਕਰ ਰਹੇ ਹੈਗੇ ਆ। ਸੋ ਇਸ ਕਰਕੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ।